ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਇਸ ਕਰਕੇ ਹੁਣ ਸਖਤਾਈ ਜਿਹੜੀ ਹੈ ਬਹੁਤ ਜ਼ਿਆਦਾ ਹੋਣ ਲੱਗੀ ਹੈ।
ਟੋਟਲ 11 ਕੇਸ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ 68F ਦੇ ਅੰਡਰ ਪ੍ਰਾਪਰਟੀਆਂ ਅਟੈਚ ਕਰਨ ਲਈ, ਜਿਨ੍ਹਾਂ ਵਿੱਚੋਂ ਇੱਕ ਕੇਸ ਅੱਜ ਥਰੂ ਹੋ ਕੇ ਆਇਆ ਪਿੰਡ ਦੌਲੇ ਦਾ ਹਰਪਾਲ ਸਿੰਘ ਦਾ। ਇਹ NDPS ਦਾ ਕਨਵਿਕਟ ਸੀ ਤੇ ਇਹਦੀ ਤਕਰੀਬਨ 10 ਲੱਖ 5 ਹਜ਼ਾਰ ਦੀ ਪ੍ਰਾਪਰਟੀ, ਜੋ ਕਿ ਇਹ ਮਕਾਨ ਹੈਗਾ, ਇਹ ਅੱਜ ਅਟੈਚ ਕਰ ਲਿੱਤਾ ਗਿਆ ਤੇ ਇਹ ਇਸ ਮਕਾਨ ਨੂੰ ਨਾ ਵੇਚ ਸਕੇਗਾ, ਨਾ ਤੇ ਕੋਈ ਇਸ ਨੂੰ ਖਰੀਦ ਸਕੇਗਾ। ਨਸ਼ਾ ਵੇਚਣ ਵਾਲੇ ਹੁਣ ਖਬਰਦਾਰ ਹੋ ਜਾਣ ਤੇ ਕੋਈ ਵੀ ਨਸ਼ੇ ਦੇ ਵਪਾਰ ਵਿੱਚ ਪਏਗਾ ਤੇ ਉਹਦੇ ਨਾਲ ਪੁਲਿਸ ਬੁਰਾ ਸਲੂਕ ਕਰੇਗੀ। ਤੇ ਮੇਰੀ ਇਹੀ ਅਪੀਲ ਹੈ ਪਿੰਡ ਵਾਸੀਆਂ ਨੂੰ ਕਿ ਇਹੋ ਜਿਹੇ ਅਨਸਰ ਨੂੰ ਸੋਸ਼ਲੀ ਬਾਈਕਾਟ ਕਰੋ, ਉਹਨਾਂ ਨੂੰ ਸਮਝਾਓ ਕਿ ਇਹ ਨਸ਼ਾ ਵੇਚਣਾ ਬਿਲਕੁਲ ਇੱਕ ਬਹੁਤ ਵੱਡਾ ਜੁਰਮ ਹੈ। ਕੱਲ੍ਹ ਨੂੰ ਇਹ ਲੋਕਾਂ ਦੇ ਬੱਚਿਆਂ ਨੂੰ ਨਸ਼ਾ ਵੇਚਦੇ, ਕੱਲ੍ਹ ਨੂੰ ਇਹਨਾਂ ਦੇ ਬੱਚੇ ਵੀ ਨਸ਼ਾ ਕਰ ਸਕਦੇ।
ਪੰਜਾਬ ਦੇ ਮੁੱਖ ਮੰਤਰੀ ਨੇ ਹਾਲ ਹੀ ਦੇ ਵਿੱਚ ਪੁਲਿਸ ਦੇ ਵੱਡੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਤਾਂ ਨਸ਼ਾ ਤਸਕਰੀ ਨੂੰ ਰੋਕਣ ਵਾਸਤੇ, ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਸਖਤ ਨਿਰਦੇਸ਼। ਦੌਲੇ ਪਿੰਡ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਤਾਂ ਇਹ ਤੁਸੀਂ ਦੇਖ ਰਹੇ ਹੋ ਹਰਪਾਲ ਸਿੰਘ ਦਾ ਘਰ ਹੈ, ਜਿੱਥੇ ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀ ਪੁਲਿਸ ਹੈਗੀ ਆ ਜਾਂ ਐਸਪੀ ਮਨਜੀਤ ਸਿੰਘ ਢਿੱਲੋਂ ਨੇ, ਡੀਐਸਪੀ ਰਾਜਪਾਲ ਜੀ ਨੇ ਤਮਾਮ ਜਿਹੜੇ ਕਹਿ ਸਕਦੇ ਹਾਂ ਕਿ ਇਲਾਕੇ ਦੀ ਜਿਹੜੀ ਗੱਲ ਕਰ ਲਈਏ ਜਾਂ ਜਿਹੜਾ ਵੀ ਇਲਾਕੇ 'ਚ ਨਸ਼ਾ ਤਸਕਰ ਹੈਗਾ, ਉਹਨਾਂ ਦੀ ਪ੍ਰਾਪਰਟੀਆਂ ਇਸ ਤਰੀਕੇ ਨਾਲ ਅਟੈਚ ਕੀਤੀਆਂ ਜਾ ਰਹੀਆਂ, ਕਿਉਂਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਇਸ ਕਰਕੇ ਹੁਣ ਸਖਤਾਈ ਜਿਹੜੀ ਹੈ ਬਹੁਤ ਜ਼ਿਆਦਾ ਹੋਣ ਲੱਗੀ ਹੈ। ਤਾਂ
ਜੀ, ਅਸੀਂ ਟੋਟਲ 11 ਕੇਸ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ 68F ਦੇ ਅੰਡਰ ਪ੍ਰਾਪਰਟੀਆਂ ਅਟੈਚ ਕਰਨ ਲਈ, ਜਿਨ੍ਹਾਂ ਵਿੱਚੋਂ ਇੱਕ ਕੇਸ ਅੱਜ ਥਰੂ ਹੋ ਕੇ ਆਇਆ ਪਿੰਡ ਦੌਲੇ ਦਾ ਹਰਪਾਲ ਸਿੰਘ ਦਾ। ਇਹ NDPS ਦਾ ਕਨਵਿਕਟ ਸੀ ਤੇ ਇਹਦੀ ਤਕਰੀਬਨ 10 ਲੱਖ 5 ਹਜ਼ਾਰ ਦੀ ਪ੍ਰਾਪਰਟੀ, ਜੋ ਕਿ ਇਹ ਮਕਾਨ ਹੈਗਾ, ਇਹ ਅੱਜ ਅਟੈਚ ਕਰ ਲਿੱਤਾ ਗਿਆ ਤੇ ਇਹ ਇਸ ਮਕਾਨ ਨੂੰ ਨਾ ਵੇਚ ਸਕੇਗਾ, ਨਾ ਤੇ ਕੋਈ ਇਸ ਨੂੰ ਖਰੀਦ ਸਕੇਗਾ। ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹ ਤਕਰੀਬਨ ਪਿੰਡਾਂ 'ਚ ਆਂਢ ਗੁਆਂਢ 'ਚ ਸਰਪੰਚ, ਪੰਚ, ਲੰਬੜਦਾਰਾਂ ਨੂੰ ਪਤਾ ਹੀ ਹੁੰਦਾ ਕਿ ਇਹ ਬੰਦਾ ਪਿੰਡ 'ਚ ਨਸ਼ਾ ਵੇਚ ਰਿਹਾ। ਤੇ ਮੇਰੀ ਇਹੀ ਅਪੀਲ ਹੈ ਪਿੰਡ ਵਾਸੀਆਂ ਨੂੰ ਕਿ ਇਹੋ ਜਿਹੇ ਅਨਸਰ ਨੂੰ ਸੋਸ਼ਲੀ ਬਾਈਕਾਟ ਕਰੋ, ਉਹਨਾਂ ਨੂੰ ਸਮਝਾਓ ਕਿ ਇਹ ਨਸ਼ਾ ਵੇਚਣਾ ਬਿਲਕੁਲ ਇੱਕ ਬਹੁਤ ਵੱਡਾ ਜੁਰਮ ਹੈ। ਕੱਲ੍ਹ ਨੂੰ ਇਹ ਲੋਕਾਂ ਦੇ ਬੱਚਿਆਂ ਨੂੰ ਨਸ਼ਾ ਵੇਚਦੇ, ਕੱਲ੍ਹ ਨੂੰ ਇਹਨਾਂ ਦੇ ਬੱਚੇ ਵੀ ਨਸ਼ਾ ਕਰ ਸਕਦੇ ਨੇ।